ਕੰਡਿਆਂ ਨੇ ਖਾ ਲਿਆ, ਪੱਬੀਆਂ ਨੂੰ ਕੰਡਿਆਂ ਨੇ ਖਾ ਲਿਆ। ਆਈ ਜਦੋਂ ਪਾਤਸ਼ਾਹ ਨੂੰ ਪੁੱਤਰਾਂ ਦੀ ਯਾਦ, ਨੰਗੀ ਤੇਗ ਨੂੰ ਕਲੀਜੇ ਨਾਲ ਲਾ ਲਿਆ। ਆਈ ਜਦੋਂ ਪਾਤਸ਼ਾਹ ਨੂੰ ਪੁੱਤਰਾਂ ਦੀ, ਨੰਗੀ ਤੇਗ ਨੂੰ ਕਲੀਜੇ ਨਾਲ ਲਾ ਲਿਆ। ਜਿਨ੍ਹਾਂ ਨੂੰ ਨੀ ਸੀ ਬੁੱਕਲੀ ਚੋਂ ਬਾਹਰ ਕੱਢਦਾ, ਉਹ ਜੰਗ ਵਿੱਚ ਤੋਰ ਤੇ। ਸਵਾ ਲੱਖ ਨਾਲ ਲੜ ਲੜ ਕੇ ਸੀ ਵੈਰੀਆਂ ਦੇ ਮੂੰਹ ਮੋੜ ਤੇ। ਝਾੜ ਸਾਹਿਬ ਬੈਠੇ ਗੁਰੂ ਕਰੇ ਅਰਦਾਸਾਂ, ਝਾੜ ਸਾਹਿਬ ਬੈਠੇ ਗੁਰੂ ਕਰੇ ਅਰਦਾਸਾਂ, ਕਹਿੰਦਾ ਕੇਰਾ ਮੈਂ ਤਾਂ ਫਰਜ਼ ਨਿਭਾ, ਕੇਰਾ ਮੈਂ ਤਾਂ ਫਰਜ਼ ਨਿਭਾਤਾ। ਆਈ ਜਦੋਂ ਪਾਤਸ਼ਾਹ ਨੂੰ ਪੁੱਤਰਾਂ ਦੀ ਯਾਦ, ਨੰਗੀ ਤੇਗ ਨੂੰ ਕਲੀਜੇ ਨਾਲ ਲਾ ਲਿਆ। ਪੋਹ ਦਾ ਮਹੀਨਾ ਉੱਤੋਂ ਰਾਤ ਸੀ ਹਨੇਰੀ, ਜੁੱਤੀ ਵੀ ਨਾ ਪੈਰੀ ਸੀ। ਪੋਹ ਦਾ ਮਹੀਨਾ ਉੱਤੋਂ ਰਾਤ ਸੀ ਹਨੇਰੀ, ਜੁੱਤੀ ਵੀ ਨਾ ਪੈਰੀ ਸੀ। ਚਾਰ ਹੀ ਚੁਫੇਰੇ ਘੇਰਾ ਪਾਈ ਫਿਰਦੇ ਸੀ, ਦੁਸ਼ਮਣ ਵੈਰੀ ਸੀ, ਦੁਸ਼ਮਣ ਵੈਰੀ ਸੀ। ਮਾਛੀਵਾੜੇ ਜੰਗਲਾਂ ਦੇ ਵਿੱਚ ਬਾਜਾਂ ਵਾਲੇ, ਮਾਛੀਵਾੜੇ ਜੰਗਲਾਂ ਦੇ ਵਿੱਚ ਬਾਜਾਂ ਵਾਲੇ, ਟਿੰਡ ਦਾ ਸਰਾਣਾ ਗੁਰੂ ਲਾ ਲਿਆ, ਟਿੰਡ ਦਾ ਸਰਾਣਾ ਗੁਰੂ ਲਾ ਲਿਆ। ਆਈ ਜਦੋਂ ਪਾਤਸ਼ਾਹ ਨੂੰ ਪੁੱਤਰਾਂ ਦੀ ਯਾਦ, ਨੰਗੀ ਤੇਗ ਨੂੰ ਕਲੀਜੇ ਨਾਲ ਲਾ ਲਿਆ। ਸਰਸਾ ਨਦੀ ਨੇ ਮਾਰਿਆ ਸੀ ਲੋਹੜਾ ਤੇ ਵਿਛੋੜਾ ਪੈ ਗਿਆ। ਸਰਸਾ ਨਦੀ ਨੇ ਮਾਰਿਆ ਸੀ ਲੋਹੜਾ ਤੇ ਵਿਛੋੜਾ ਪੈ ਗਿਆ। ਜੋਰਾਵਰ ਫਤਿਹ ਸਿੰਘ ਮਾਤਾ ਗੁਜਰੀ ਨੂੰ ਗੰਗੂ ਨਾਲ ਲੈ ਗਿਆ। ਮਾਇਆ ਉੱਤੇ ਬੇਈਮਾਨ ਹੋ ਗਿਆ ਸੀ ਪਾਪੀ, ਮਾਇਆ ਉੱਤੇ ਬੇਈਮਾਨ ਹੋ ਗਿਆ ਸੀ ਪਾਪੀ, ਉਹਨੇ ਗੁਰੂਆਂ ਨੂੰ ਦਿਲੋਂ ਸੀ ਭੁਲਾ ਲਿਆ, ਗੁਰੂਆਂ ਨੂੰ ਦਿਲੋਂ ਸੀ ਭੁਲਾ ਲਿਆ। ਆਈ ਜਦੋਂ ਪਾਤਸ਼ਾਹ ਨੂੰ ਪੁੱਤਰਾਂ ਦੀ ਯਾਦ, ਨੰਗੀ ਤੇਗ ਨੂੰ ਕਲੀਜੇ ਨਾਲ ਲਾ ਲਿਆ। ਆਈ ਜਦੋਂ ਪਾਤਸ਼ਾਹ ਨੂੰ ਪੁੱਤਰਾਂ ਦੀ ਯਾਦ, ਨੰਗੀ ਤੇਗ ਨੂੰ ਕਲੀਜੇ ਨਾਲ ਲਾ ਲਿਆ। ਜੋੜਾ ਤੋੜਾ ਦੇ ਕੇ ਸੀ ਸੰਗਤ ਸਿੰਘ ਨੂੰ ਉਹ ਗੁਰੂ ਬਾਜਾਂ ਵਾਲੇ ਨੇ। ਜੋੜਾ ਤੋੜਾ ਦੇ ਕੇ ਸੀ ਸੰਗਤ ਸਿੰਘ ਨੂੰ ਉਹ ਗੁਰੂ ਬਾਜਾਂ ਵਾਲੇ, ਉਤਾਰੀ ਲੰਡਿਆਂ ਵਾਲਿਆ। ਬਾਜਾਂ ਵਾਲੇ ਰੱਖਿਆ ਨਾ ਪੁੱਤ ਕੋਈ ਲੁਕੋ ਕੇ, ਬਾਜਾਂ ਵਾਲੇ ਰੱਖਿਆ ਨਾ ਪੁੱਤ ਕੋਈ ਲੁਕੋ ਕੇ, ਸਾਰੀ ਸਿੱਖ ਕੌਮ ਆਪਣੀ ਬਣਾ ਗਿਆ, ਸਿੱਖ ਕੌਮ ਆਪਣੀ ਬਣਾ ਗਿਆ। ਆਈ ਜਦੋਂ ਪਾਤਸ਼ਾਹ ਨੂੰ ਪੁੱਤਰਾਂ ਦੀ ਯਾਦ, ਨੰਗੀ ਤੇਗ ਨੂੰ ਕਲੀਜੇ ਨਾਲ ਲਾ ਲਿਆ। ਆਈ ਜਦੋਂ ਪਾਤਸ਼ਾਹ ਨੂੰ ਪੁੱਤਰਾਂ ਦੀ ਯਾਦ, ਨੰਗੀ ਤੇਗ ਨੂੰ ਕਲੀਜੇ ਨਾਲ ਲਾ ਲਿਆ। Thank you.